ਅੰਤਰਰਾਸ਼ਟਰੀ ਮਹਿਲਾ ਦਿਵਸ 'ਚ ਮੈਂ ਦੇਸ਼ ਤੇ ਦੁਨੀਆ ਦੀ ਸਮੂਹ ਭੈਣਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦੀ ਹਾਂ। ਆਹ ਇੱਕ ਇਹੋ ਜਿਹਾ ਦਿਨ ਹੈ ਜਿੱਥੇ ਮੈਂ ਹਰੇਕ ਇਨਸਾਨ ਨੂੰ ਅਪੀਲ ਕਰਦੀ ਹਾਂ ਕਿ ਦੁਨੀਆ ਦੇ ਜਿਸ ਕੋਨੇ ਵਿੱਚ ਤੁਸੀਂ ਬੈਠੇ ਹੋ, ਅੱਜ ਦਾ ਦਿਨ ਸਮਾਂ ਜ਼ਰੂਰ ਕੱਢੋ, ਉਹਨਾਂ ਔਰਤਾਂ ਦੇ ਬਾਰੇ ਸੋਚੋ ਜਿਨ੍ਹਾਂ ਔਰਤਾਂ ਨੇ ਤੁਹਾਡੇ ਜੀਵਨ 'ਚ ਜਿੱਥੇ ਵੀ ਤੁਸੀਂ ਪਹੁੰਚੇ ਹੋ, ਉਹਦੇ ਵਿੱਚ ਯੋਗਦਾਨ ਪਾਇਆ ਹੋਏ। ਉਹਨਾਂ ਨੂੰ ਸਤਿਕਾਰੋ ਤੇ ਅੱਜ ਭਾਵੇਂ ਉਹਨਾਂ ਨੂੰ thank you ਕਹੋ, ਭਾਵੇਂ ਉਹਨਾਂ ਨੂੰ ਕੋਈ ਗਿਫਟ ਦਿਓ, ਭਾਵੇਂ ਤੁਹਾਡੀ ਮਾਂ ਹੋਏ, ਜਿਹੜੀ ਮੈਂ ਕਹਿ ਸਕਦੀ ਹਾਂ ਕਿ ਇੱਕ ਬੱਚੇ ਦੀ ਸਭ ਤੋਂ ਪਹਿਲੀ ਜਿਹੜੀ ਗੁਰੂ ਹੁੰਦੀ ਹੈ, ਉਹ ਇੱਕ ਮਾਂ ਹੁੰਦੀ ਹੈ। ਅੱਜ ਜਿਹੋ ਜਿਹੇ ਵੀ ਤੁਸੀਂ ਇਨਸਾਨ ਬਣੇ ਹੋ, ਉਹਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਹੈ। ਭਾਵੇਂ ਤੁਹਾਡੀ ਭੈਣ ਹੋਏ, ਭਾਵੇਂ ਤੁਹਾਡੀ ਬੀਵੀ ਹੋਏ, ਤੁਹਾਡੀ ਧੀ ਹੋਏ, ਮਾਸੀ, ਚਾਚੀ, ਨਾਨੀ, ਦਾਦੀ, ਇਹ ਸਾਰੀ ਔਰਤਾਂ ਨੇ ਤੁਹਾਨੂੰ ਸ਼ੇਪ ਕਰਨ ਵਾਸਤੇ, ਤੁਹਾਨੂੰ ਇੱਕ ਇਨਸਾਨ ਬਣਾਉਣ ਵਾਸਤੇ ਕਿੰਨਾ ਵੱਡਾ ਯੋਗਦਾਨ ਪਾਇਆ ਹੈ। ਇਹ ਉਹ ਔਰਤਾਂ ਹੈਗੀਆਂ ਜਿਨ੍ਹਾਂ ਨੇ ਵੱਡੀ ਚੁਣੌਤੀਆਂ ਦਾ ਸਾਹਮਣਾ ਕਰਕੇ ਆਪਣੀ ਸੇਵਾ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇੱਕ ਮਾਂ ਨੂੰ ਕਦੇ ਕੋਈ ਘਰ 'ਚ ਸ਼ੁਕਰਾਨਾ ਨਹੀਂ ਕਰਦਾ, thank you ਨਹੀਂ ਕਰਦਾ, ਉਹ ਨਿਸ਼ਕਾਮ ਸੇਵਾ ਕਰਦੀ ਹੈ। ਭਾਵੇਂ ਉਹਦੇ ਸਿਰ 'ਚ ਦਰਦ ਹੋਏ, ਭਾਵੇਂ ਲੱਤ ਤੇ ਦਰਦ ਹੋਏ, ਚੂੰ ਤੱਕ ਨਹੀਂ ਕਰਦੀ ਤੇ ਆਪਣੇ ਬੱਚਿਆਂ ਵਾਸਤੇ ਕਿਸ ਹੱਦ ਤਾਈਂ ਜਾਂਦੀ ਹੈ, ਕਦੇ ਉਸ ਮਾਂ ਨੂੰ ਪੁੱਛ ਕੇ ਦੇਖੋ। ਤੇ ਉਹ ਮਾਵਾਂ ਜਿਹੜੇ ਘਰੋਂ ਬਾਹਰ ਨਿਕਲ ਕੇ ਆਪਣੇ ਘਰ ਵਿੱਚ ਯੋਗਦਾਨ ਪਾਉਂਦੀਆਂ ਨੇ ਕਮਾ ਕੇ, ਉਹਨਾਂ ਮਾਵਾਂ ਨੂੰ ਤਾਂ ਸਲਾਮ ਕਰਨ ਦੀ ਲੋੜ ਹੈ, ਕਿਉਂਕਿ ਇਹੋ ਜਿਹੀ ਚੁਣੌਤੀਆਂ, ਘਰੋਂ ਬਾਹਰ ਨਿਕਲੋ ਤਾਂ ਸਾਡੀ ਧੀਆਂ ਸੁਰੱਖਿਅਤ ਨਹੀਂ ਹੈਗੀਆਂ। ਦਫ਼ਤਰ 'ਚ ਵੀ ਕਿਹੋ ਜਿਹਾ ਪੱਖਪਾਤ ਹੁੰਦਾ ਹੈ, ਆਦਮੀ ਤੇ ਔਰਤ ਦੇ ਵਿੱਚ ਕਿਵੇਂ ਭੇਦਭਾਵ ਹੁੰਦਾ ਹੈ, ਇਹਦੇ ਬਾਵਜੂਦ ਉਹ ਭੈਣਾਂ ਹੁੰਦੀਆਂ ਅੱਗੇ ਵਧਦੀਆਂ ਨੇ। ਤੇ ਅੱਜ ਦੇ ਦਿਨ ਉਹ ਸਾਰੀ ਔਰਤਾਂ ਨੂੰ ਸਤਿਕਾਰਿਆ ਜਾਏ, ਜਿਹੜੀ ਔਰਤਾਂ ਦੁਨੀਆ ਦੀ 50% ਆਬਾਦੀ ਜ਼ਰੂਰ ਨੇ, ਲੇਕਿਨ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਵੀ ਵੱਡੀ ਲੜਾਈਆਂ ਲੜਦੇ ਨੇ। ਮਸਾਂ ਮਸਾਂ ਅੱਜ 17% ਔਰਤਾਂ ਉੱਥੇ ਪਹੁੰਚੀਆਂ ਨੇ। ਜਿੰਨੀ ਵੱਧ ਔਰਤਾਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ, ਓਨਾ ਹੀ ਇਹ ਦੇਸ਼ ਤਰੱਕੀ ਕਰੂਗਾ, ਕਿਉਂਕਿ ਇੱਕ ਔਰਤ ਹੀ ਔਰਤ ਦੀ ਚੁਣੌਤੀਆਂ ਨੂੰ ਸਮਝ ਸਕਦੀ ਹੈ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਸਕਦੀ ਤਾਂ ਕਿ ਸਾਡੀ ਧੀਆਂ ਔਰਤਾਂ ਅੱਗੇ ਵੱਧ ਸਕਣ। ਔਰਤਾਂ ਦੇ ਪ੍ਰਤੀ ਜਿਹੜਾ ਅਤਿਆਚਾਰ ਵੱਧ ਰਿਹਾ ਹੈ, ਅੱਜ ਮੈਂ ਮਾਵਾਂ ਨੂੰ ਆਹ ਵੀ ਅਪੀਲ ਕਰਦੀ ਹਾਂ ਕਿ ਭਾਵੇਂ ਤੁਹਾਡਾ ਪੁੱਤ ਹੋਏ, ਭਾਵੇਂ ਤੁਹਾਡੀ ਧੀ ਹੋਏ, ਜ਼ਰੂਰ ਔਰਤਾਂ ਦਾ ਸਤਿਕਾਰ, ਧੀਆਂ ਦਾ, ਭੈਣਾਂ ਦਾ ਸਤਿਕਾਰ ਸਿਖਾਈਏ। ਤੇ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ, ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ। ਅੰਤਰਰਾਸ਼ਟਰੀ ਮਹਿਲਾ ਦਿਵਸ 'ਚ ਮੈਂ ਦੇਸ਼ ਤੇ ਦੁਨੀਆ ਦੀ ਸਮੂਹ ਭੈਣਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦੀ ਹਾਂ। ਆਹ ਇੱਕ ਇਹੋ ਜਿਹਾ ਦਿਨ ਹੈ ਜਿੱਥੇ ਮੈਂ ਹਰੇਕ ਇਨਸਾਨ ਨੂੰ ਅਪੀਲ ਕਰਦੀ ਹਾਂ ਕਿ ਦੁਨੀਆ ਦੇ ਜਿਸ ਕੋਨੇ ਵਿੱਚ ਤੁਸੀਂ ਬੈਠੇ ਹੋ, ਅੱਜ ਦਾ ਦਿਨ ਸਮਾਂ ਜ਼ਰੂਰ ਕੱਢੋ, ਉਹਨਾਂ ਔਰਤਾਂ ਦੇ ਬਾਰੇ ਸੋਚੋ ਜਿਨ੍ਹਾਂ ਔਰਤਾਂ ਨੇ ਤੁਹਾਡੇ ਜੀਵਨ 'ਚ ਜਿੱਥੇ ਵੀ ਤੁਸੀਂ ਪਹੁੰਚੇ ਹੋ, ਉਹਦੇ ਵਿੱਚ ਯੋਗਦਾਨ ਪਾਇਆ ਹੋਏ, ਉਹਨਾਂ ਨੂੰ ਸਤਿਕਾਰੋ। ਤੇ ਅੱਜ ਭਾਵੇਂ ਉਹਨਾਂ ਨੂੰ thank you ਕਹੋ, ਭਾਵੇਂ ਉਹਨਾਂ ਨੂੰ ਕੋਈ ਗਿਫਟ ਦੋ, ਭਾਵੇਂ ਤੁਹਾਡੀ ਮਾਂ ਹੋਏ, ਜਿਹੜੀ ਮੈਂ ਕਹਿ ਸਕਦੀ ਹਾਂ ਕਿ ਇੱਕ ਬੱਚੇ ਦੀ ਸਭ ਤੋਂ ਪਹਿਲੀ ਜਿਹੜੀ ਗੁਰੂ ਹੁੰਦੀ ਹੈ, ਉਹ ਇੱਕ ਮਾਂ ਹੁੰਦੀ ਹੈ। ਅੱਜ ਜਿਹੋ ਜਿਹੇ ਵੀ ਤੁਸੀਂ ਇਨਸਾਨ ਬਣੇ ਹੋ, ਉਹਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਹੈ। ਭਾਵੇਂ ਤੁਹਾਡੀ ਭੈਣ ਹੋਏ, ਭਾਵੇਂ ਤੁਹਾਡੀ ਬੀਵੀ ਹੋਏ, ਤੁਹਾਡੀ ਧੀ ਹੋਏ, ਮਾਸੀ, ਚਾਚੀ, ਨਾਨੀ, ਦਾਦੀ, ਇਹ ਸਾਰੀ ਔਰਤਾਂ ਨੇ ਤੁਹਾਨੂੰ ਸ਼ੇਪ ਕਰਨ ਵਾਸਤੇ, ਤੁਹਾਨੂੰ ਇੱਕ ਇਨਸਾਨ ਬਣਾਉਣ ਵਾਸਤੇ ਕਿੰਨਾ ਵੱਡਾ ਯੋਗਦਾਨ ਪਾਇਆ ਹੈ। ਇਹ ਉਹ ਔਰਤਾਂ ਹੈਗੀਆਂ ਜਿਨ੍ਹਾਂ ਨੇ ਵੱਡੀ ਚੁਣੌਤੀਆਂ ਦਾ ਸਾਹਮਣਾ ਕਰਕੇ ਆਪਣੀ ਸੇਵਾ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇੱਕ ਮਾਂ ਨੂੰ ਕਦੇ ਕੋਈ ਘਰ 'ਚ ਸ਼ੁਕਰਾਨਾ ਨਹੀਂ ਕਰਦਾ, thank you ਨਹੀਂ ਕਰਦਾ, ਉਹ ਨਿਸ਼ਕਾਮ ਸੇਵਾ ਕਰਦੀ ਹੈ। ਭਾਵੇਂ ਉਹਦੇ ਸਿਰ 'ਚ ਦਰਦ ਹੋਏ, ਭਾਵੇਂ ਲੱਤ ਤੇ ਦਰਦ ਹੋਏ, ਚੂੰ ਤੱਕ ਨਹੀਂ ਕਰਦੀ ਤੇ ਆਪਣੇ ਬੱਚਿਆਂ ਵਾਸਤੇ ਕਿਸ ਹੱਦ ਤਾਈਂ ਜਾਂਦੀ ਹੈ, ਕਦੇ ਉਸ ਮਾਂ ਨੂੰ ਪੁੱਛ ਕੇ ਦੇਖੋ। ਤੇ ਉਹ ਮਾਵਾਂ ਜਿਹੜੇ ਘਰੋਂ ਬਾਹਰ ਨਿਕਲ ਕੇ ਆਪਣੇ ਘਰ ਵਿੱਚ ਯੋਗਦਾਨ ਪਾਉਂਦੀਆਂ ਨੇ ਕਮਾ ਕੇ, ਉਹਨਾਂ ਮਾਵਾਂ ਨੂੰ ਤਾਂ ਸਲਾਮ ਕਰਨ ਦੀ ਲੋੜ ਹੈ, ਕਿਉਂਕਿ ਇਹੋ ਜਿਹੀ ਚੁਣੌਤੀਆਂ, ਘਰੋਂ ਬਾਹਰ ਨਿਕਲੋ ਤਾਂ ਸਾਡੀ ਧੀਆਂ ਸੁਰੱਖਿਅਤ ਨਹੀਂ ਹੈਗੀਆਂ। ਦਫ਼ਤਰ 'ਚ ਵੀ ਕਿਹੋ ਜਿਹਾ ਪੱਖਪਾਤ ਹੁੰਦਾ ਹੈ, ਆਦਮੀ ਤੇ ਔਰਤ ਦੇ ਵਿੱਚ ਕਿਵੇਂ ਭੇਦਭਾਵ ਹੁੰਦਾ ਹੈ, ਇਹਦੇ ਬਾਵਜੂਦ ਉਹ ਭੈਣਾਂ ਹੁੰਦੀਆਂ ਅੱਗੇ ਵਧਦੀਆਂ ਨੇ। ਤੇ ਅੱਜ ਦੇ ਦਿਨ ਉਹ ਸਾਰੀ ਔਰਤਾਂ ਨੂੰ ਸਤਿਕਾਰਿਆ ਜਾਏ, ਜਿਹੜੀ ਔਰਤਾਂ ਦੁਨੀਆ ਦੀ 50% ਆਬਾਦੀ ਜ਼ਰੂਰ ਨੇ, ਲੇਕਿਨ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਵੀ ਵੱਡੀ ਲੜਾਈਆਂ ਲੜਦੇ ਨੇ। ਮਸਾਂ ਮਸਾਂ ਅੱਜ 17% ਔਰਤਾਂ ਉੱਥੇ ਪਹੁੰਚੀਆਂ ਨੇ। ਜਿੰਨੀ ਵੱਧ ਔਰਤਾਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ, ਓਨਾ ਹੀ ਇਹ ਦੇਸ਼ ਤਰੱਕੀ ਕਰੂਗਾ, ਕਿਉਂਕਿ ਇੱਕ ਔਰਤ ਹੀ ਔਰਤ ਦੀ ਚੁਣੌਤੀਆਂ ਨੂੰ ਸਮਝ ਸਕਦੀ ਹੈ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਸਕਦੀ ਤਾਂ ਕਿ ਸਾਡੀ ਧੀਆਂ ਔਰਤਾਂ ਅੱਗੇ ਵੱਧ ਸਕਣ। ਔਰਤਾਂ ਦੇ ਪ੍ਰਤੀ ਜਿਹੜਾ ਅਤਿਆਚਾਰ ਵੱਧ ਰਿਹਾ ਹੈ, ਅੱਜ ਮੈਂ ਮਾਵਾਂ ਨੂੰ ਆਹ ਵੀ ਅਪੀਲ ਕਰਦੀ ਹਾਂ ਕਿ ਭਾਵੇਂ ਤੁਹਾਡਾ ਪੁੱਤ ਹੋਏ, ਭਾਵੇਂ ਤੁਹਾਡੀ ਧੀ ਹੋਏ, ਜ਼ਰੂਰ ਔਰਤਾਂ ਦਾ ਸਤਿਕਾਰ, ਧੀਆਂ ਦਾ, ਭੈਣਾਂ ਦਾ ਸਤਿਕਾਰ ਸਿਖਾਈਏ। ਤੇ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ, ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ।